Sajanpunjabi TV ਦੇਖ ਰਹੇ ਦਰਸ਼ਕਾਂ ਨੂੰ ਗੁਰਨੈਲ ਸਾਜਨ ਦਿਉਣ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋ ਦੋਸਤੋ, ਠੰਡ ਦਾ ਮੌਸਮ ਆ, ਉਮੀਦ ਕਰਦਾ ਹਾਂ ਕਿ ਤੁਸੀਂ ਸਿਹਤਯਾਬ ਹੋਵੋਗੇ। ਸੋ ਠੰਡ ਤੇ ਧੁੰਦ ਪੈ ਰਹੀ ਹੈ ਤੇ ਇਹ ਤੋਂ ਸਾਵਧਾਨੀ ਵਰਤਣ ਦੀ ਸਾਨੂੰ ਲੋੜ ਹੈ। ਸੋ ਮੈਂ ਪਿਛਲੇ 9 ਦਿਨਾਂ ਤੋਂ ਐਡਮਿੰਟਨ ਆਇਆ ਹੋਇਆ ਹਾਂ, ਕੈਨੇਡਾ। ਕੈਨੇਡਾ ਦਾ ਸ਼ਹਿਰ ਹੈ ਐਡਮਿੰਟਨ। ਸੋ ਇੱਥੇ ਵੀ ਜ਼ਿਆਦਾ ਪਿਛਲੇ ਦਿਨ ਤਾਂ ਬਰਫ਼ਬਾਰੀ ਸ਼ੁਰੂਆਤੀ ਦੌਰ 'ਚ ਜਿਹੜੀ ਹੋ ਰਹੀ ਹੈ ਤੇ ਬੜਾ ਠੰਡ ਦਾ ਮੌਸਮ ਆ, ਬਾਹਰ ਨਿਕਲਣਾ ਬੜਾ ਔਖਾ ਮੁਸ਼ਕਲ ਆ, ਹੈ ਨਾ। ਸੋ ਇਹਦੇ 'ਚ ਨਾਲ ਨਾਲ ਤੁਹਾਡੇ ਨਾਲ ਵੀ ਰਾਬਤਾ ਰੱਖਦਾ ਰਿਹਾ ਤੇ ਅੱਜ ਦੀ ਜਿਹੜੀ ਮੈਂ ਖਬਰ ਤੁਹਾਡੇ ਤੱਕ, ਇੱਕ ਬਹੁਤ ਹੀ ਮੁਬਾਰਕਬਾਦ ਮੌਕਾ ਮੇਰੇ ਪਿੰਡ ਨਗਰ ਦਿਉਣ ਲਈ। ਸੋ ਸਾਡਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ, ਸ੍ਰੀ ਮੁਕਤਸਰ ਸਾਹਿਬ ਰੋਡ 'ਤੇ ਪੈਂਦਾ ਪਿੰਡ ਦਿਉਣ। ਸੋ ਦਿਉਣ ਪਿੰਡ ਨੂੰ ਜਗਰੂਪ ਸਿੰਘ ਬਰਾੜ ਦੇ ਪਰਿਵਾਰ ਦੀ ਵੀ ਬਹੁਤ ਵੱਡੀ ਦੇਣ ਹੈ। ਸੋ ਜਗਰੂਪ ਸਿੰਘ ਬਰਾੜ ਜੋ BC British Columbia ਸੂਬੇ ਤੋਂ MLA ਚੁਣੇ ਗਏ ਸੀ। ਸੋ ਹੁਣ ਵੱਡੀ ਖਬਰ ਹੈ, 2 ਦਿਨ ਪਹਿਲਾਂ ਉਹਦੀ ਜਿਹੜੀ ਉਹਨਾਂ ਦੀ ਹਲਫ ਲਿਆ ਉਹਨਾਂ ਨੇ, ਮੰਤਰੀ ਬਣ ਗਏ ਆ, ਰਾਜ ਮੰਤਰੀ। ਸੋ ਇਹ ਬੜੇ ਸਾਡੇ ਲਈ ਖੁਸ਼ੀ ਦੀ ਗੱਲ ਹੈ। ਸੋ ਵੈਸੇ ਵੀ ਜਗਰੂਪ ਸਿੰਘ ਬਰਾੜ ਦੀ ਗੱਲ ਕਰੀਏ ਤਾਂ ਸਾਡੇ ਚਾਚਾ ਜੀ ਨੇ, ਮੇਰੇ ਘਰ ਦੇ ਨੇੜੇ ਹੀ ਉਹਨਾਂ ਦਾ ਘਰ ਸੀ ਤੇ ਸਾਡੇ ਜਿਹੜੇ ਬਜ਼ੁਰਗ ਸੀ, ਮੇਰੇ ਦਾਦਾ ਹਰੀ ਸਿੰਘ ਤੇ ਉਹਨਾਂ ਦੇ ਪਿਤਾ ਸਰਦਾਰ ਕਾਕਾ ਸਿੰਘ, ਜਿਨ੍ਹਾਂ ਨੂੰ ਲੋਕ DC ਦੇ ਨਾਂ ਨਾਲ ਸੱਦਦੇ ਸੀ, ਕਿਉਂਕਿ ਉਹਨਾਂ ਨੇ ਪਿੰਡ ਦੇ ਸਕੂਲ ਵਿੱਚ ਜਿਹੜੀ ਸ਼ੁਰੂਆਤ ਕੀਤੀ ਸੀ ਪਿੰਡ ਦੇ ਸਕੂਲ ਦੀ, ਤੇ ਉਹ ਪੰਚਾਇਤ ਮੈਂਬਰ ਵੀ ਰਹੇ ਤੇ ਪਿੰਡ ਲਈ ਬਹੁਤ ਚੰਗੀ ਸੋਚ ਰੱਖਣ ਵਾਲੇ ਇਨਸਾਨ ਕਾਕਾ ਸਿੰਘ ਬਰਾੜ ਉਰਫ ਕਾਕਾ DC ਦੇ ਨਾਂ ਨਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ ਸੀ। ਸੋ 40 ਕੁ ਸਾਲ ਪਹਿਲਾਂ ਜਸਵੰਤ ਸਿੰਘ ਬਰਾੜ, ਜੋ ਜਗਰੂਪ ਸਿੰਘ ਬਰਾੜ ਦੇ ਵੱਡੇ ਭਰਾ ਸੀ, ਉਹ ਇੱਥੇ ਕੈਨੇਡਾ 'ਚ ਆਏ ਸੀ ਤੇ ਮੈਨੂੰ ਲੱਗਦਾ ਵੀ ਸਾਡੇ ਪਿੰਡ ਦੇ ਪਹਿਲੇ ਹੀ ਸ਼ਖਸ ਹੋਣਗੇ ਜੋ ਕੈਨੇਡਾ ਵਿੱਚ ਜਿਨ੍ਹਾਂ ਨੇ ਪਹੁੰਚੇ। ਬੜੀ ਉਹਨਾਂ ਨੇ ਮਿਹਨਤ ਕੀਤੀ, ਬੜੀ ਚੰਗੀ ਸੋਚ ਦੇ ਇਨਸਾਨ ਆ ਉਹ ਜਸਵੰਤ ਸਿੰਘ ਬਰਾੜ। ਸੋ ਉਹਨਾਂ ਨੇ ਜਗਰੂਪ ਸਿੰਘ ਬਰਾੜ ਨੂੰ ਵੀ ਕੈਨੇਡਾ ਲੈ ਆਂਦਾ ਤੇ ਇੱਥੇ ਜਿਹੜੀ ਜਗਰੂਪ ਸਿੰਘ ਬਰਾੜ ਨੇ ਸਰੀ ਦੀ ਕਮਿਊਨਿਟੀ ਵਿੱਚ ਸੇਵਾ ਵਿੱਚ ਸਰਗਰਮ ਰਹੇ ਜਗਰੂਪ ਸਿੰਘ ਬਰਾੜ। ਉਹ ਇੱਕ ਸਮਰਪਿਤ ਸਥਾਨਕ ਵਲੰਟੀਅਰ ਹੈ। ਨੌਜਵਾਨਾਂ, ਬੇਘਰਿਆਂ ਅਤੇ ਨਵੇਂ ਕੈਨੇਡੀਅਨ ਨੂੰ ਸੇਵਾਵਾਂ ਪ੍ਰਦਾਨ ਕਰਨ ਵਾਲੀਆਂ ਕਈ ਸਥਾਨਕ ਸੰਸਥਾਵਾਂ ਨਾਲ ਉਹ ਕੰਮ ਕਰਦਾ ਰਿਹਾ ਹੈ। BC ਵਿੱਚ ਗਰੀਬੀ ਵਿੱਚ ਰਹਿਣ ਵਾਲੇ, ਜਦੋਂ ਗੱਲ ਪਹੁੰਚੀ ਕਿ ਇੱਕ ਗਰੀਬ ਬੰਦਾ ਕਿਵੇਂ ਆਪਣਾ ਟਾਈਮ ਪਾਸ ਕਰਦਾ ਇਸ ਮਹਿੰਗਾਈ ਦੇ ਯੁੱਗ 'ਚ, ਤੇ ਉਹਨਾਂ ਨੇ ਇੱਕ ਵੈਲਫੇਅਰ ਜਿਹੜੀ ਚੈਲੰਜ ਲਿਆ ਸੀ ਉਹਨਾਂ ਨੇ, ਤੇ ਉਹਨਾਂ ਨੇ ਕਈ ਮਹੀਨੇ, ਮੈਨੂੰ ਲੱਗਦੀ ਹੈ ਵੀ ਉਹ ਜਿਹੜੇ ਉਹਨਾਂ ਗਰੀਬ ਲੋਕਾਂ ਦੇ ਵਿੱਚ ਰਹਿ ਕੇ ਇਹ ਜਾਣਿਆ ਸੀ ਵੀ ਜਿਹੜੀ ਇੱਕ ਗਰੀਬ ਬੰਦਾ ਇੰਨੇ ਕੁ ਪੈਸੇ 'ਤੇ ਕਿਵੇਂ ਗੁਜ਼ਾਰਾ ਕਰਦਾ ਤੇ ਉਹਨਾਂ ਨੂੰ ਕਿੰਨਾ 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 ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਛੇਵੀਂ ਵਾਰ ਮੰਤਰੀ ਬਣੇ ਆ, MLA ਬਣੇ ਤੇ ਹੁਣ ਫੇਰ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ। ਸੋ ਇਹਦੇ ਲਈ ਮੁਬਾਰਕਬਾਦ ਹੈ ਸਾਰਾ ਸਾਡਾ ਨਗਰ, ਮੇਰਾ ਬਠਿੰਡਾ ਜ਼ਿਲ੍ਹਾ, ਪੰਜਾਬ ਅਤੇ ਸਾਰਾ ਸਮੁੱਚਾ ਇੰਡੀਆ। ਸੋ ਜਦੋਂ ਕੋਈ ਸ਼ਖਸ ਸਾਡੇ ਇੱਕ ਛੋਟੇ ਜਿਹੇ ਪਿੰਡ ਚੋਂ, ਜਿਹਨੂੰ ਬਠਿੰਡਾ, ਜਿਹਨੂੰ ਟਿੱਬਿਆਂ ਦਾ ਪਛੜਿਆ ਜਿਹਾ ਇਲਾਕਾ ਸਮਝਿਆ ਜਾਂਦਾ ਸੀ, ਤੇ ਜਦੋਂ ਉਸ ਇਲਾਕੇ ਨੂੰ, ਟਿੱਬਿਆਂ ਦੇ ਇਲਾਕੇ ਨੂੰ ਐਡਾ ਵੱਡਾ ਮਾਣ ਦਿਵਾਵੇ ਤਾਂ ਉਹ ਸਾਡੇ ਲਈ ਵੀ ਮਾਣ ਵਾਲੀ ਗੱਲ ਹੁੰਦੀ ਹੈ। ਸੋ ਬੀਤੇ ਦਿਨੀਂ ਉਹਨਾਂ ਨੂੰ ਹਲਫ ਲਿਆ ਉਹਨਾਂ ਨੇ ਤੇ ਉਹ ਕੈਬਨਿਟ ਵਜ਼ੀਰ ਬਣ ਗਏ ਆ ਹੁਣ। ਉਹਨਾਂ ਨੇ ਨਿਊ ਡੈਮੋਕ੍ਰੈਟਿਕ ਪਾਰਟੀ ਵਿੱਚ ਲੰਬੀਆਂ ਘਾਲਣਾਂ ਘਾਲੀਆਂ ਤੇ ਉਹਨਾਂ ਨੇ ਜਿਹੜੀ ਅਹੁਦੇ ਦਾ ਹਲਫ ਲਿਆ, ਉਹਦੇ 'ਚ ਮਾਈਨਿੰਗ ਐਂਡ ਕ੍ਰਿਟੀਕਲ ਰਿਸੋਰਸਜ਼ ਉਹ ਮਹਿਕਮਾ ਉਹਨਾਂ ਕੋਲੇ। ਉਹਨਾਂ ਨੇ ਸਹੁੰ ਚੁੱਕੀ ਹੈ ਪਿਛਲੇ ਦਿਨੀਂ। ਉਸ ਸਮੇਂ ਉਹਨਾਂ ਦੀ ਪਤਨੀ ਰਾਜਵੰਤ ਕੌਰ ਬਰਾੜ, ਪੁੱਤਰ ਫਤਿਹ ਸਿੰਘ ਤੇ ਬੇਟੀ ਨੂਰ, ਇਹ ਵੀ ਉੱਥੇ ਤੇ ਉਹਨਾਂ ਦੇ ਦੋਸਤ ਨਾਲ ਉਹਨਾਂ ਦੇ ਮੌਜੂਦ ਸਨ। ਖੁਸ਼ੀ ਵਿੱਚ ਉਹਨਾਂ ਦੇ ਨਾਲ ਖੜ੍ਹੇ ਰਹੇ ਉਹਨਾਂ ਦੇ। ਸੋ ਦੋਸਤੋ, ਮੇਰਾ ਫਰਜ਼ ਵੈਸੇ ਵੀ ਬਣਦਾ, ਕਿਉਂਕਿ ਜਦੋਂ ਵੀ ਮੈਂ ਆਪਦੇ ਪੰਜਾਬ 'ਚ ਹੁੰਦਾ ਸੀ ਤਾਂ ਉਦੋਂ ਜਦੋਂ ਵੀ ਕੋਈ ਐਡੀ ਵੱਡੀ ਖੁਸ਼ੀ ਦੀ ਖਬਰ ਆਉਂਦੀ ਸੀ ਤਾਂ ਉਹ ਮੈਂ ਪਹਿਲ ਦੇ ਆਧਾਰ 'ਤੇ ਆਪਣੇ ਜੋ ਵੀ ਮੇਰੇ ਕੋਲੇ ਜ਼ਰੀਏ ਆ, ਉਹਨਾਂ ਦੇ ਜ਼ਰੀਏ ਤੇ ਮੀਡੀਆ ਤੱਕ ਪਹੁੰਚਾਉਣਾ, ਜਿਹੜੇ ਕੋਈ ਅਖਬਾਰ ਸਾਡੇ ਬਠਿੰਡੇ ਤੋਂ ਛਪਦੇ ਆ ਜਾਂ ਕੋਈ ਇਲੈਕਟ੍ਰੋਨਿਕ ਮੀਡੀਆ 'ਚ ਚੈਨਲ ਆ ਜਿਹੜੇ, ਜਾਂ ਸੋਸ਼ਲ ਮੀਡੀਆ।
ਸੋ ਇਹ ਸਾਡੇ ਨਗਰ ਲਈ ਬਹੁਤ ਮਾਣ ਵਾਲੀ ਗੱਲ ਹੈ, ਜਿਨ੍ਹਾਂ ਨੇ ਛੇਵੀਂ ਵਾਰ ਜਿਹੜੇ ਇੱਕ ਵੇਖੋ, ਇੱਕ ਵਾਰ ਤੋਂ ਬਾਅਦ ਦੂਜੀ ਵਾਰ ਤਾਂ ਸਰਪੰਚ ਬਣਨਾ ਵੀ ਔਖਾ ਹੋ ਜਾਂਦਾ ਅਤੇ ਪਰ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੋਣੀ ਹੈ ਇੱਥੇ ਰਹਿ ਕੇ, ਅਤੇ ਕਿੰਨੇ ਉਹ ਪੰਜਾਬੀਆਂ ਦੇ ਅਤੇ ਸਾਰੇ ਇੱਥੋਂ ਸਥਾਨਕ ਲੋਕਾਂ ਦੇ ਦਿਲਾਂ ਵਿੱਚ ਵਸੇ ਹੋਣੇ ਆ। ਅਤੇ ਜਦੋਂ ਦਿਲ ਵਿੱਚ ਕੋਈ ਵਸਦਾ, ਐਦਾਂ ਨਹੀਂ ਵਸ ਜਾਂਦਾ ਸੱਜਣੋ, ਬਹੁਤ ਕੁਛ ਕਰਦਾ, ਬਹੁਤ ਕੁਛ ਕਰਨਾ ਪੈਂਦਾ ਉਹਨੂੰ, ਅਤੇ ਬਹੁਤ ਕੁਝ ਹੀ ਕੀਤਾ ਉਹਨਾਂ ਨੇ। ਇੱਕ ਸਧਾਰਨ ਪਰਿਵਾਰ ਚੋਂ ਨਿਕਲ ਕੇ ਇਸ ਅਹੁਦੇ 'ਤੇ ਪਹੁੰਚ ਜਾਣਾ ਕੋਈ ਛੋਟੀ ਗੱਲ ਨਹੀਂ ਹੁੰਦੀ ਦੋਸਤੋ। ਜਦੋਂ ਮੈਂ ਪੰਜਾਬ 'ਚ ਸੀ, ਉਦੋਂ ਇਹ ਚੋਣ ਹੋਈ ਸੀ, MLA ਬਣੇ ਸੀ, ਛੇਵੀਂ ਵਾਰ ਬਣੇ ਸੀ। ਉਦੋਂ ਉਹਨਾਂ ਦੇ ਘਰ ਪਿੰਡ ਦੇ ਨਵੇਂ ਸਰਪੰਚ ਬਣੇ ਗੁਰਦੇਵ ਸਿੰਘ, ਸਮੂਹ ਪੰਚਾਇਤ ਤੇ ਨਗਰ ਵੱਲੋਂ ਉਹਨਾਂ ਦੇ ਪਰਿਵਾਰ ਨਾਲ ਲੱਡੂ ਵੰਡ ਕੇ, ਬੀਬੀਆਂ ਨੇ ਗਿੱਧਾ ਪਾ ਕੇ ਸਾਰਿਆਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਸੀ। ਅਤੇ ਇੱਥੋਂ ਦੇ ਪਰਿਵਾਰ ਨੂੰ ਵੀ, ਜਗਰੂਪ ਬਰਾੜ ਦੇ ਪਰਿਵਾਰ ਨੂੰ ਮੁਬਾਰਕਬਾਦ ਭੇਜੀ ਸੀ। ਸੋ ਜਗਰੂਪ ਸਿੰਘ ਬਰਾੜ ਨੇ ਵੀ ਨਵੇਂ ਸਰਪੰਚ ਗੁਰਦੇਵ ਸਿੰਘ ਪੰਜੂ ਨਾਲ ਵੀ ਗੱਲਬਾਤ ਕੀਤੀ ਸੀ ਕਿ ਉਹ ਰਲ ਮਿਲ ਕੇ ਨਗਰ ਦੇ ਸੁਧਾਰ ਲਈ, ਨਗਰ ਦੇ ਵਿਕਾਸ ਲਈ ਇੱਕ ਦੂਜੇ ਨਾਲ ਰਾਬਤਾ ਰੱਖਿਆ ਕਰਨਗੇ ਅਤੇ ਰਲ ਮਿਲ ਕੇ ਕੰਮ ਕਰਨਗੇ, ਤਾਂ ਕਿ ਅਸੀਂ ਨਗਰ ਨੂੰ ਵਧੀਆ ਬਣਾ ਸਕੀਏ। ਸੋ ਦੋਸਤੋ, ਜਿਹੜੇ ਐਸੇ ਲੋਕ ਹੁੰਦੇ ਨੇ, ਆਪਾਂ ਛੋਟੀਆਂ ਛੋਟੀਆਂ ਗੱਲਾਂ 'ਤੇ ਇਹਨਾਂ ਨਾਲ ਗੁੱਸੇ ਹੋ ਜਾਂਦੇ ਹਾਂ ਵੀ ਯਾਰ ਅਸੀਂ ਜਦੋਂ ਫੋਨ ਕਰਦੇ ਹਾਂ ਸਾਡੇ ਫੋਨ ਚੁੱਕਦੇ ਨਹੀਂ, ਜਾਂ ਉਹਨਾਂ ਲਈ ਹੋਰ ਹੀ ਧਾਰਨਾਵਾਂ ਧਾਰ ਕੇ ਬਹਿ ਜਾਂਦੇ ਹਾਂ। ਪਰ ਮੈਂ ਇੱਕ ਮੀਡੀਆ ਨਾਲ 20-25 ਸਾਲਾਂ ਤੋਂ ਜੁੜਿਆ ਹੋਇਆ, ਸੋ ਸਾਨੂੰ ਪਤਾ ਵੀ ਜਦੋਂ ਇੱਕ ਰੁਤਬੇ 'ਤੇ ਬੰਦਾ ਪਹੁੰਚਦਾ, ਉਹਦੀਆਂ ਜ਼ਿੰਮੇਵਾਰੀਆਂ ਕਿੱਡੀਆਂ ਵੱਡੀਆਂ ਹੋ ਜਾਂਦੀਆਂ। ਅਸੀਂ ਥੋੜ੍ਹਾ ਜਿਹਾ ਫੋਨ ਲਾ ਕੇ ਬਿਜੀ ਆਉਣ ਲੱਗ ਜਾਂਦਾ ਜਾਂ ਉਹ ਵੀਡੀਓ ਕਾਲ ਹੀ ਲਾ ਲੈਂਦੇ ਸਿੱਧੀ। ਦੋਸਤੋ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਵੇਖੋ ਉਹਨਾਂ ਦੇ ਜਦੋਂ ਡਿਊਟੀ ਵੀ ਹੁੰਦੀ ਹੈ ਜਾਂ ਕੋਈ ਘਰ ਆਉਂਦੇ ਆ, ਆਪਾਂ ਇੱਕ ਮੈਸੇਜ ਭੇਜ ਕੇ ਵੀ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਸੋ ਇਹ ਗਿਲੇ ਸ਼ਿਕਵੇ ਇਕੱਲੇ ਇੱਥੇ ਨਹੀਂ, ਸਾਰੇ ਪਾਸੇ ਇਹ ਹੈ। ਜਦੋਂ ਕੋਈ ਬੰਦਾ ਉੱਚੇ ਅਹੁਦੇ 'ਤੇ ਪਹੁੰਚ ਜੇ ਤਾਂ ਉਦੋਂ ਸਹਿਯੋਗ ਦੇਣ ਦੀ ਬਜਾਏ ਉਹਦੇ ਨਾਲ ਲਾਂਭੇ ਗਿਲੇ ਸ਼ਿਕਵੇ ਅਸੀਂ ਬੜੇ ਕਰਦੇ ਹਾਂ ਵੀ ਯਾਰ ਉਹ ਤਾਂ ਵੱਡਾ ਬਣ ਗਿਆ ਬਈ, ਉਹਨੇ ਸਾਡੇ ਲਈ ਕੁਛ ਕੀਤਾ ਨਹੀਂ। ਅਤੇ ਜੇ ਜਿਨ੍ਹਾਂ ਲਈ ਕੀਤਾ ਦੋਸਤੋ, ਤੇ ਉਹਨਾਂ ਨੇ ਫਿਰ ਐਡਾ ਵੱਡਾ ਮਾਣ ਐਵੇਂ ਤਾਂ ਨਹੀਂ ਦਿੱਤਾ ਉਹਨਾਂ ਨੂੰ। ਸੋ ਘਾਲਣਾ ਇਹਦੇ ਪਿੱਛੇ ਬਾਪੂ ਕਾਕਾ ਸਿੰਘ ਬਰਾੜ ਉਰਫ ਕਾਕਾ DC ਦੀ ਤਾਂ ਹੈ ਹੀ, ਅਤੇ ਜਸਵੰਤ ਸਿੰਘ ਬਰਾੜ ਉਹਨਾਂ ਦੇ ਵੱਡੇ ਭਾਈ ਦੀ ਵੀ ਬਹੁਤ ਵੱਡੀ ਘਾਲਣਾ। ਉਹ ਵੀ ਬੜੇ ਦਰਵੇਸ਼ ਜਿਹੇ ਇਨਸਾਨ ਹੈ, ਬੜੇ ਚੰਗੇ ਸੂਝ ਰੱਖਣ ਵਾਲੇ, ਪੱਤਰਕਾਰਤਾ ਦੇ ਖੇਤਰ 'ਚ ਵੀ ਰਹੇ ਆ।
ਹੈ ਹੀ, ਤੇ ਜਸਵੰਤ ਸਿੰਘ ਬਰਾੜ ਉਹਨਾਂ ਦੇ ਵੱਡੇ ਭਾਈ ਦੀ ਵੀ ਬਹੁਤ ਵੱਡੀ ਘਾਲਣਾ। ਉਹ ਵੀ ਬੜੇ ਦਰਵੇਸ਼ ਜਿਹੇ ਇਨਸਾਨ ਹੈ, ਬੜੇ ਚੰਗੇ ਸੂਝ ਰੱਖਣ ਵਾਲੇ, ਪੱਤਰਕਾਰਤਾ ਦੇ ਖੇਤਰ 'ਚ ਵੀ ਰਹੇ ਆ ਤੇ ਉਹ ਉਹਨਾਂ ਨੇ ਬਹੁਤ ਜਿਹੜੀ ਪੜ੍ਹਾਈ ਦੀਆਂ ਡਿਗਰੀਆਂ, ਜਿਹੜੇ ਡਿਪਲੋਮੇ ਕੀਤੇ ਆ, ਜਾਂ ਵੀ ਇੱਕ ਚੰਗੇ ਸਮਾਜ ਸੇਵੀ ਤੌਰ 'ਤੇ ਜਾਂ ਚੰਗੇ ਇਨਸਾਨ ਦੇ ਤੌਰ 'ਤੇ ਵੀ ਵਿਚਰੇ ਆ। ਸੋ ਜੇ ਗੱਲ ਕਰੀਏ ਤਾਂ ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਹੈ ਜਿਹੜੀ, ਜਿਹਦੇ 'ਚ ਇਹ ਜਗਰੂਪ ਸਿੰਘ ਬਰਾੜ ਜੀ ਜਿਨ੍ਹਾਂ ਨੇ ਹਲਫ ਲਿਆ, ਸੋ ਇੱਥੇ ਲੰਬੇ ਸਮੇਂ ਤੋਂ ਸੇਵਾ ਕਰਦੇ ਰਹੇ ਨੇ। ਟਿੱਬਿਆਂ ਨੂੰ ਬੜਾ ਮਾਣ ਦਵਾਤਾ। ਜਦੋਂ ਲੋਕ ਮਜ਼ਾਕ ਜਿਹਾ ਕਰਦੇ ਹੁੰਦੇ ਸੀ ਵੀ ਯਾਰ ਬਠਿੰਡਾ ਤਾਂ ਟਿੱਬਿਆਂ ਦਾ ਇਲਾਕਾ, ਤੇ ਅੱਜ ਟਿੱਬਿਆਂ ਦੇ ਇਲਾਕੇ 'ਚੋਂ ਇੱਕ ਛੋਟੇ ਜਿਹੇ ਪਿੰਡ ਦਿਉਣ 'ਚੋਂ ਉੱਠ ਕੇ ਛੇਵੀਂ ਵਾਰ ਬਹੁਤ ਵੱਡਾ ਕੱਦ ਕਰਤਾ ਸਾਡੇ ਨਗਰ ਦਾ ਜਗਰੂਪ ਸਿੰਘ ਬਰਾੜ ਨੇ। ਉਹਨਾਂ ਨੇ ਜਿਹੜੀ ਆਪਣੀ ਮੁੱਢਲੀ ਪੜ੍ਹਾਈ ਸੀ ਉਹ ਤਾਂ ਆਪਣੇ ਸਾਡੇ ਪਿੰਡ ਦੇ ਸਕੂਲ 'ਚ ਸ਼ੁਰੂਆਤ ਕੀਤੀ ਸੀ ਤੇ ਇਸ ਤੋਂ ਬਾਅਦ ਮਹਿੰਦਰਾ ਕਾਲਜ ਪਟਿਆਲਾ ਵਿੱਚ ਇੱਕ ਵਿਦਿਆਰਥੀ ਦੇ ਰੂਪ ਵਿੱਚ ਆਪਣੇ ਸਮੇਂ ਦੌਰਾਨ ਬਾਸਕਟਬਾਲ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਤੇ ਸਾਡੇ ਯਾਦ ਆ, ਸਾਡੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਜਦੋਂ ਬਾਸਕਟਬਾਲ ਖੇਡਦੇ ਸੀ ਤਾਂ ਉਹਨਾਂ ਦਾ ਕੱਦ ਐਡਾ ਉੱਚਾ ਸੀ ਤਾਂ ਉਹ ਐਂ ਖੜ੍ਹੇ ਹੀ ਮਤਲਬ ਬਾਲ ਰਿੰਗ 'ਚ ਪਾ ਦਿੰਦੇ ਸੀ। ਅੰਤਰਰਾਸ਼ਟਰੀ ਪੱਧਰ 'ਤੇ ਬਾਸਕਟਬਾਲ ਦੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਰਹੇ ਨੇ ਤੇ ਬਾਅਦ ਵਿੱਚ ਕੈਨੇਡਾ ਵਿੱਚ ਪ੍ਰਵਾਸ ਕਰਨ ਤੋਂ ਪਹਿਲਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸੋਨ ਤਮਗਾ ਜੇਤੂ ਰਹੇ। ਫਿਲਾਸਫੀ ਵਿੱਚ ਆਪਣੀ ਪੋਸਟ ਗ੍ਰੈਜੂਏਸ਼ਨ ਪੂਰੀ ਕੀਤੀ। ਕੈਨੇਡਾ ਦੇ ਜਨਤਕ ਜੀਵਨ ਵਿੱਚ ਉਸ ਦੀ ਸਫਲਤਾ ਵਿਸ਼ੇਸ਼ ਤੌਰ 'ਤੇ ਪੰਜਾਬੀਆਂ ਲਈ ਮਾਣ ਅਤੇ ਪ੍ਰੇਰਨਾ ਸਰੋਤ ਰਹੀ ਹੈ। ਦੋਸਤੋ, ਇਹ ਦਰਸਾਉਂਦੀ ਹੈ ਕਿ ਸਖਤ ਮਿਹਨਤ ਅਤੇ ਦ੍ਰਿੜਤਾ ਪੱਛਮੀ ਸੰਸਾਰ ਵਿੱਚ ਇੱਥੋਂ ਤੱਕ ਕਿ ਪੇਂਡੂ ਪਿਛੋਕੜ ਵਾਲੇ ਲੋਕਾਂ ਲਈ ਵੀ ਉੱਚੀਆਂ ਉਚਾਈਆਂ ਤੱਕ ਪਹੁੰਚਾ ਸਕਦੀ ਹੈ। ਕੈਨੇਡਾ ਅਤੇ ਇਸ ਤੋਂ ਬਾਹਰ ਦੇ ਪੰਜਾਬੀ ਜਗਰੂਪ ਸਿੰਘ ਬਰਾੜ ਦੀਆਂ ਪ੍ਰਾਪਤੀਆਂ 'ਤੇ ਮਾਣ ਕਰਦੇ ਹਨ ਅਤੇ ਉਹਨਾਂ ਦੇ ਸਿਆਸੀ ਸਫ਼ਰ ਦੇ ਲਗਾਤਾਰ ਸਫਲਤਾ ਦੀ ਕਾਮਨਾ ਵੀ ਕਰਦੇ ਹੈ। ਸੋ ਅਸੀਂ ਨਗਰ ਦਿਉਣ ਵੱਲੋਂ, ਕਿਉਂਕਿ ਮੈਂ ਤਾਂ ਆਪ ਹੀ ਕੈਨੇਡਾ ਆਇਆ, ਅਜੇ ਮੈਂ ਇੱਥੋਂ ਵੀ ਨਹੀਂ ਉਹਨਾਂ ਕੋਲ ਜਾ ਹੋਇਆ, ਗੱਲਬਾਤ ਵੀ ਨਹੀਂ ਹੋਈ, ਕਿਉਂਕਿ ਮੈਨੂੰ ਪਤਾ ਉਹਨਾਂ ਦੇ ਰੁਝੇਵੇਂ ਬਹੁਤ ਨੇ। ਸ਼ਾਇਦ ਜੇ ਮੈਂ 6 ਮਹੀਨੇ ਇੱਥੇ ਲਾ ਕੇ ਵਾਪਸ ਮੁੜ ਜਾਂ, ਨਾ ਵੀ ਮੇਰਾ ਮੇਲ ਹੋਵੇ ਤਾਂ ਮੈਨੂੰ ਤਾਂ ਵੀ ਗਿਲਾ ਨਹੀਂ ਹੋਊਗਾ ਕੋਈ।
ਕਿਉਂਕਿ ਉਹਨਾਂ ਦਾ ਜਿਹੜੇ ਕੰਮ ਕਰਨ ਦਾ ਢੰਗ ਆ, ਉਹਨਾਂ ਨੇ ਜਿਹੜੇ ਉਹਨਾਂ ਲੋਕਾਂ 'ਚ ਵਿਚਰਨਾ ਹੁੰਦਾ, ਉਹ ਕਈ ਵਾਰੀ ਸਾਡੇ ਸਮਾਂ ਨਹੀਂ ਵੀ ਹੁੰਦਾ, ਤਾਂ ਸਾਨੂੰ ਗਿਲੇ ਸ਼ਿਕਵੇ ਕਰਨੇ ਵੀ ਨਹੀਂ ਚਾਹੀਦੇ। ਵੈਸੇ ਤਾਂ ਜਦੋਂ ਵੀ ਕੋਈ ਸਰੀ 'ਚ, BC 'ਚ ਕੋਈ ਆਉਂਦਾ ਸਾਡਾ ਇਲਾਕੇ ਦਾ ਜਾਂ ਪਿੰਡ ਦਾ ਜਾਂ ਆਸ-ਪਾਸ ਦਾ, ਤਾਂ ਉਹਦੀ ਬੜੀ ਖਾਤਰਦਾਰੀ ਵੀ ਉਹ ਕਰਦੇ ਆ। ਅਤੇ ਪਰ ਮਾਲਕ ਨੇ ਜੇ ਮੇਰਾ ਦਾਣਾ ਪਾਣੀ ਉੱਥੇ ਲਿਖਿਆ ਹੋਇਆ, ਕਿਉਂਕਿ ਇੱਥੋਂ ਮੈਥੋਂ ਦੂਰ ਆ, ਇੱਥੋਂ ਜਦੋਂ ਜਾਣਾ ਤਾਂ ਮੰਨ ਲਓ ਇੱਕ ਫਲਾਈਟ 'ਤੇ ਜਾਣਾ ਪੈਂਦਾ, ਫਿਰ ਇਹ ਤੋਂ ਬਾਅਦ ਜੇ ਵੈਸੇ ਤਾਂ ਬਹੁਤ ਲੰਬਾ ਸਫ਼ਰ ਵੀ ਆ, ਸੜਕੀ ਰਸਤਾ ਵੀ ਆ, ਲੰਬਾ ਸਫ਼ਰ ਆ। ਚਲੋ ਮੇਰੇ ਸੋਰਸ ਜਿਹੜੇ ਨਾ ਹੋਣ ਕਾਰਨ ਮੇਰੇ ਕੋਲ ਇੰਨੇ ਵਸੀਲੇ ਹੈ ਨਹੀਂ ਜਿਹੜੇ ਮੈਂ ਉੱਥੋਂ ਤੱਕ ਪਹੁੰਚ ਸਕਾਂ। ਸੋ ਮੈਂ ਇੱਥੋਂ ਤੱਕ ਹੀ ਉਹਨਾਂ ਦੀ ਕਾਮਨਾ ਕਰੂੰਗਾ ਜਿਹੜੀ ਤਰੱਕੀ ਉਹਨਾਂ ਨੇ ਕੀਤੀ ਆ ਅਤੇ ਉਹਦੇ ਲਈ। ਸੋ ਇਹੀ ਮੈਂ ਅੱਜ ਦੱਸਣਾ ਚਾਹੁੰਦਾ ਸੀ, ਕਿਉਂਕਿ ਇਹ ਪਰਸੋਂ ਦੀ ਗੱਲ ਹੈ, 17 ਨੂੰ ਸ਼ਾਇਦ 18 ਨੂੰ ਇਹ ਸਹੁੰ ਚੁੱਕ ਹੋਇਆ ਹੋਊ, ਹਲਫ ਲਿਆ ਹੋਣਾ ਉਹਨਾਂ ਨੇ। ਸੋ ਮੇਰੇ ਕੁਛ ਸਿਹਤ ਠੀਕ ਨਹੀਂ ਸੀ, ਉਦੋਂ ਤੱਕ ਮੈਂ ਜ਼ਿਆਦਾ ਕੋਈ ਗੱਲਬਾਤ ਨਹੀਂ ਕਰ ਸਕਦਾ ਸੀ। ਅੱਜ ਕੁਛ ਠੀਕ ਹੋਇਆ ਤਾਂ ਮੈਂ ਸੋਚਿਆ ਕਿਉਂ ਨਾ ਸਾਡੇ ਚਾਚਾ ਜੀ ਨੇ ਜਗਰੂਪ ਸਿੰਘ ਬਰਾੜ, ਅਤੇ ਉਹਨਾਂ ਨੇ ਜੋ ਸਾਡੇ ਨਗਰ ਨੂੰ ਇੰਨਾ ਮਾਣ ਦਿੱਤਾ, ਫਿਰ ਛੇਵੀਂ ਵਾਰ ਵੀ MLA ਬਣ ਗਏ ਆ ਅਤੇ ਫਿਰ ਇਹ ਤੋਂ ਬਾਅਦ ਉਹਨਾਂ ਨੂੰ ਕੈਬਨਿਟ 'ਚ ਵਜ਼ੀਰ ਵੀ ਲੈ ਲਿਆ। ਅਤੇ ਮੈਂ ਆਪਣੇ ਵੱਲੋਂ ਆਪਣੇ ਚੈਨਲ Sajanpunjabi TV ਅਤੇ ਗੁਰਨੈਬ ਦਿਉਣ ਚੈਨਲ ਵੱਲੋਂ ਜਗਰੂਪ ਸਿੰਘ ਬਰਾੜ ਦੇ ਮੇਰੇ ਪਿੰਡ ਦਿਉਣ ਰਹਿੰਦੇ ਪਰਿਵਾਰ ਨੂੰ ਅਤੇ BC British Columbia ਰਹਿੰਦੇ ਪਰਿਵਾਰ ਨੂੰ ਅਤੇ ਉਹਨਾਂ ਦੇ ਵੱਡੇ ਭਾਈ ਜਸਵੰਤ ਸਿੰਘ ਬਰਾੜ ਨੂੰ ਦਿਲੋਂ ਮੁਬਾਰਕਬਾਦ ਦਿੰਦਾ। ਵਾਹਿਗੁਰੂ ਕਰੇ ਉਹ ਇੱਦਾਂ ਹੀ ਬੁਲੰਦੀਆਂ ਛੋਹੰਦੇ ਰਹਿਣ ਅਤੇ ਸਿਹਤਯਾਬ ਜ਼ਿੰਦਗੀ ਪਰਮਾਤਮਾ ਬਖਸ਼ੇ ਉਹਨਾਂ ਨੂੰ ਅਤੇ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਦੇ ਪਰਿਵਾਰ ਨੂੰ, ਤਾਂ ਕਿ ਉਹਨਾਂ ਤੋਂ ਬਹੁਤ ਵੱਡੀਆਂ ਉਮੀਦਾਂ ਤਾਂ ਹੀ ਆ ਜੇ ਛੇਵੀਂ ਵਾਰ ਤਾਂ ਹੀ ਬਣੇ ਆ ਜੇ ਉਹਨਾਂ ਤੋਂ ਉਮੀਦਾਂ ਸੀ ਲੋਕਾਂ ਨੂੰ, ਜੇ ਉਮੀਦਾਂ 'ਤੇ ਉਹ ਖਰੇ ਉਤਰਦੇ ਆ। ਤਾਂ ਕਰਕੇ ਮੈਂ ਇੱਕ ਆਮ ਜਾਂ ਸਧਾਰਨ ਜਿਹਾ ਇਨਸਾਨ ਆ, ਕੋਈ ਜ਼ਿਆਦਾ ਪੱਤਰਕਾਰਤਾ ਜਾਂ ਕੋਈ ਲੇਖਣੀ ਤੌਰ 'ਤੇ ਤਾਂ ਨਹੀਂ ਆਪਣੇ ਆਪ ਨੂੰ ਦਰਸਾਉਂਦਾ, ਵੱਡਾ ਕਹਾਉਂਦਾ, ਅਤੇ ਪਰ ਲੇਖਣੀ ਦੇ ਤੌਰ 'ਤੇ ਮੇਰੀਆਂ ਵੀ ਦੋਸਤੋ 25 ਤੋਂ 30 ਹਜ਼ਾਰ ਦੇ ਕਰੀਬ ਵੱਖ-ਵੱਖ ਅਖਬਾਰਾਂ ਮੈਗਜ਼ੀਨਾਂ 'ਚ ਫਿਲਮੀ, ਸੰਗੀਤਕ, ਸਮਾਜਿਕ ਮੁੱਦੇ, ਨਕਾਰਾ ਹੋ ਚੁੱਕੇ ਸਿਸਟਮ ਦੇ ਖਿਲਾਫ ਮੈਂ ਵੀ ਲੇਖ ਲਿਖੇ ਨੇ। ਅਤੇ ਹੁਣ ਮੇਰੀ ਪਲੇਠੀ ਜਿਹੜੀ ਪੁਸਤਕ ਆ ਸਿਮਰਨ ਵੀ ਛਪ ਚੁੱਕੀ ਹੈ। 10 ਤਰੀਕ ਨੂੰ ਮੈਂ ਨਵੰਬਰ ਨੂੰ ਉੱਥੇ ਰਿਲੀਜ਼ ਲੋਕ ਅਰਪਣ ਕੀਤੀ ਸੀਗੀ ਬੱਲੂਆਣਾ ਪਿੰਡ 'ਚ, ਅਤੇ 11 ਤਰੀਕ ਨੂੰ ਮੇਰੀ ਫਲਾਈਟ ਸੀ। ਸੋ ਮੇਰਾ ਦਿਲ 'ਚ ਜ਼ਰੂਰ ਆ ਵੀ ਸਾਡੇ ਇੱਕ ਸੁੱਖੀ ਬਾਠ ਜੀ ਨੇ, ਜਿਹੜੇ ਸਰੀ 'ਚ ਰਾਜ ਭਵਨ ਆ ਉਹਦੇ ਸੰਸਥਾਪਕ ਹੈ, ਉਹ ਪੰਜਾਬ 'ਚ ਬਹੁਤ ਵਧੀਆ ਮਾਂ ਬੋਲੀ ਪੰਜਾਬੀ 'ਤੇ ਇੱਕ ਬਹੁਤ ਵਧੀਆ ਸਮਾਗਮ ਕਰਾ ਰਹੇ ਆ। ਮਸਤੂਆਣਾ ਸਾਹਿਬ 'ਚ ਹੋਇਆ 17, 16 ਅਤੇ 17 ਤਰੀਕ ਦਾ ਪ੍ਰੋਗਰਾਮ ਹੋ ਚੁੱਕਾ, ਉਹ ਬਹੁਤ ਵੱਡਾ।
ਅੰਤਰਰਾਸ਼ਟਰੀ, ਉੱਥੇ ਆ। ਜਦੋਂ ਆਉਣਗੇ ਉਹਨਾਂ ਨਾਲ ਸੰਪਰਕ ਕਰੂੰਗਾ। ਚਾਚਾ ਜੀ ਜਗਰੂਪ ਸਿੰਘ ਬਰਾੜ ਰਾਹੀਂ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰੂੰਗਾ। ਜੇ ਹੋ ਸਕਿਆ ਤਾਂ ਮੇਰੀ ਜਿਹੜਾ ਸੁਪਨਾ ਉਹ ਮੇਰੀ ਕਿਤਾਬ ਨੂੰ ਇੱਥੇ ਕੈਨੇਡਾ 'ਚ ਆ ਕੇ ਵੀ ਲੋਕ ਅਰਪਣ ਕਰਾਉਣ ਲਈ ਮੈਂ ਕੋਸ਼ਿਸ਼ ਕਰੂੰਗਾ। ਅਤੇ ਜੇ ਵਾਹਿਗੁਰੂ ਨੇ ਮੇਰੀ, ਉਸ ਪਰਮਾਤਮਾ ਨੇ ਬਾਂਹ ਫੜ ਲਈ ਇਹਨਾਂ ਜਿਹੜੇ ਸ਼ਖਸ ਆ ਜਿਹੜੇ ਇਹਨਾਂ ਦੇ ਜ਼ਰੀਏ, ਤਾਂ ਮੈਂ ਵਡਭਾਗਾ ਹੋਵਾਂਗਾ, ਕਿਉਂਕਿ ਇੱਕ ਆਮ ਇਨਸਾਨ ਜਿਨ੍ਹਾਂ ਨੇ ਇੱਕ ਹਕੀਕਤ, ਇੱਕ ਜਿਹੜੀ ਮਿੱਟੀ 'ਚ ਰਹਿ ਕੇ ਮਿੱਟੀ ਨਾਲ ਜੁੜੇ ਲੋਕਾਂ ਦੀ ਗੱਲ ਕੀਤੀ ਹੈ, ਉਹ ਮੇਰੀ ਕਿਤਾਬ ਹੈ ਸਿਮਰਨ, ਵਾਰਤਕ ਲੇਖ ਆ ਮੇਰੇ ਇਹਦੇ 'ਚ 272 ਪੇਜਾਂ ਦੀ ਮੇਰੀ ਕਿਤਾਬ ਆ। ਅਤੇ ਦੋਸਤੋ, ਕਰਜ਼ਾ ਚੁੱਕ ਕੇ ਮੈਂ ਆਪਦੀ ਕਿਤਾਬ ਆ ਜਿਹੜੀ ਉਹ ਛਪਵਾਈ ਆ, ਅਤੇ ਮੈਂ ਇੱਥੋਂ ਕਰਜ਼ਾ ਪੂਰਾ ਤਾਂ ਨਹੀਂ ਕਰਨ ਆਇਆ, ਮੈਂ ਇੱਥੋਂ ਪੈਸੇ ਲੈ ਕੇ ਜਾਣੇ ਆ, ਮੈਂ ਉੱਥੋਂ ਮੋੜਨੇ ਆ। ਪਰ ਮੈਨੂੰ ਇੰਨਾ ਮਾਣ ਹੋਊਗਾ ਜੇ ਮੇਰੀ ਇਹ ਕਿਤਾਬ ਇੱਥੇ ਕੈਨੇਡਾ 'ਚ ਵੀ ਕੋਈ ਜਿਹੜੀ ਸਾਹਿਤਕ ਸੰਸਥਾ ਅਤੇ ਜਾਂ ਕੋਈ ਵੀ ਸ਼ਖਸ ਆ ਜਿਹੜੇ ਕੋਈ ਇੱਥੋਂ ਦੀ ਇੱਥੇ ਰਿਲੀਜ਼ ਕਰ ਦੇਣ। ਮੇਰੇ ਕੋਲ ਕਿਤਾਬਾਂ ਮੈਂ ਲੈ ਕੇ ਆਇਆ ਨਾਲ ਕੁਝ ਕੁ, ਅਤੇ ਹੋਰ ਮੈਂ ਕੁਛ ਨਹੀਂ ਮੰਗਦਾ, ਮੰਗਣਾ ਕੀ ਹੈ ਮਾਲਕ ਤੋਂ। ਜਿਹੜਾ ਸੁਪਨਾ ਸੀ ਇੱਕ ਉਹ ਮੇਰਾ ਇੱਥੋਂ ਕੈਨੇਡਾ ਦਾ ਵੀ ਕੋਈ ਟਾਈਮ ਸੀ ਜਦੋਂ ਸੁਪਨਾ 34-35 ਸਾਲ ਪਹਿਲਾਂ ਵੀ ਸੀਗਾ, ਜਦੋਂ ਮੈਨੂੰ ਲੱਗਦਾ ਸੀ ਵੀ ਉਦੋਂ ਕੋਈ ਲੈ ਕੇ ਆ ਰਿਹਾ ਸੀ ਤਾਂ ਮੈਂ ਨਹੀਂ ਆਇਆ ਸੀ, ਅਤੇ ਅੱਜ ਮੈਂ ਆਪਦੇ ਬੱਚਿਆਂ ਰਾਹੀਂ ਇੱਥੇ ਪਹੁੰਚਿਆ। ਸੋ ਇੱਥੇ ਬੈਠਾ, ਜਿੰਨਾ ਕੁ ਹੁੰਦਾ ਇੱਥੇ ਆਸੇ-ਪਾਸੇ ਚਲਾ ਜਾ ਵੜਦਾ ਅਤੇ ਕੁਛ ਨਾ ਕੁਛ ਕਰ ਲਈਦਾ, ਦਿਨ ਲੰਘ ਜਾਂਦਾ ਦੋਸਤੋ, ਨਹੀਂ ਤਾਂ ਅੰਦਰ ਹੀ ਬੈਠੇ ਰਹਿੰਦੇ ਆ। ਅਤੇ ਕੈਦ ਪੰਛੀ ਜਿਵੇਂ ਕਹਿੰਦੇ ਹੁੰਦੇ ਕਿਸੇ ਪਿੰਜਰੇ 'ਚ ਪੰਛੀ ਨੂੰ ਕੈਦ ਕਰ ਲੈਂਦੇ ਆ, ਹੁਣ ਤਾਂ ਕੈਦੀ ਹਾਂ ਅਤੇ ਰਿਹਾਈ ਹੋ ਸਕਦਾ ਜੇ ਅਗਲੇ ਸਮੇਂ 'ਚ ਕੋਈ ਮੇਰੀ ਰਿਹਾਈ ਹੋ ਜੇ। ਇਹ ਨਹੀਂ ਵੀ ਔਖਾ, ਮੈਂ ਆਪਦੇ ਬੱਚਿਆਂ 'ਚ ਆਇਆ, ਖੁਸ਼ ਵੀ ਆਪਦੇ ਬੱਚਿਆਂ 'ਚ, ਕਿਉਂਕਿ ਬੱਚਿਆਂ ਦੀ ਖੁਸ਼ੀ ਲਈ ਇਨਸਾਨ ਸਾਰਾ ਕੁਛ ਕਰਦਾ। ਸੋ ਮੈਂ ਵੀ ਆਪਣੇ ਬੱਚਿਆਂ ਲਈ ਇੱਥੇ ਆਇਆ। ਤੋਂ ਪੰਜਾਬੀ ਅਖਬਾਰ ਆ ਸਾਡੇ ਹਰਬੰਸ ਸਿੰਘ ਬੁੱਟਰ ਜੀ ਨੇ ਕੈਲਗਰੀ, ਆਪਣੇ ਤੁੰਗਵਾਲੀ ਪਿੰਡ ਆ ਉਹਨਾਂ ਦਾ, ਵੈਸੇ ਸਾਡਾ ਬਠਿੰਡੇ ਦਾ ਪਿੰਡ ਆ ਤੁੰਗਵਾਲੀ, ਬਹੁਤ ਵੱਡਾ ਪਿੰਡ ਆ, ਉੱਥੋਂ ਦੇ ਵਸਨੀਕ ਨੇ ਅਤੇ ਉਹ ਇੱਥੇ ਲੰਬੇ ਸਮੇਂ ਤੋਂ 30-40 ਸਾਲਾਂ ਤੋਂ ਇੱਥੇ ਰਹਿੰਦੇ ਨੇ ਅਤੇ ਉਹ ਆਪਣਾ ਇੱਕ ਅਖਬਾਰ ਚਲਾ ਰਿਹਾ, ਪੰਜਾਬੀ ਅਖਬਾਰ ਉਹਦਾ ਨਾਂ। ਸੋ ਉਹਨਾਂ ਨਾਲ ਵੀ ਮੇਰਾ ਸੰਪਰਕ ਹੋਇਆ। ਹੋਰ ਵੀ ਮੇਰੇ ਕੋਲੇ ਨੈਸ਼ਨਲ ਪੰਜਾਬੀ ਅਖਬਾਰ ਇੱਥੇ ਗੁਰੂ ਘਰ ਜਿਹੜੇ ਇੱਥੇ ਨੇੜੇ ਸਿੰਘ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਅਤੇ ਇੱਥੇ ਗਏ ਸੀ, ਉੱਥੋਂ ਸਾਨੂੰ ਇਹ ਅਖਬਾਰ ਮਿਲਿਆ ਅਤੇ ਦੇਸ਼ ਪ੍ਰਦੇਸ਼ ਟਾਈਮਜ਼ ਅਖਬਾਰ ਇੱਕ ਉੱਥੋਂ ਮਿਲਿਆ ਗੁਰੂ ਘਰੋਂ, ਅਤੇ ਇਹ ਵੀ ਮੈਂ ਉਹਨਾਂ ਦੀ ਕਾਪੀਆਂ ਲੈ ਕੇ ਆਇਆ, ਉਹਨਾਂ ਨਾਲ ਵੀ ਸੰਪਰਕ ਕਰਦਾ ਅਤੇ ਮੈਂ ਉਮੀਦ ਕਰਦਾ ਕਿ ਇਹ ਮੇਰੀ ਵੀ ਬਾਂਹ ਫੜਨਗੇ, ਕਿਉਂਕਿ ਮੈਂ ਵੀ ਇਹਨਾਂ ਦੇ ਪਿੰਡ ਦਾ ਜੰਮਪਲ ਹਾਂ। ਜਿੰਨਾ ਕੁ ਹੋ ਸਕਿਆ ਮੈਂ ਵੀ ਗੁਰਨੈਲ ਦੇ ਸਾਜਨ ਦੇ ਨਾਲ ਦਿਉਣ ਹੀ ਲਿਖਦਾ, ਅਤੇ ਇਹ ਵੀ ਇੱਕ ਦਿਉਣ ਦੇ ਨਾਂ 'ਤੇ ਇਹਨਾਂ ਨੇ ਐਡਾ ਰੁਤਬਾ ਹਾਸਲ ਕੀਤਾ, ਇੱਕ ਉੱਥੋਂ ਦੀ ਮਿੱਟੀ 'ਚੋਂ ਜੰਮ ਕੇ ਅਤੇ ਇੱਕ ਇੱਥੇ ਆ ਕੇ ਚੰਗੀ ਪੜ੍ਹਾਈ ਲਿਖਾਈ ਲੈ ਕੇ ਇੱਕ ਰੁਤਬਾ ਜਿਹੜਾ ਹਾਸਲ ਕੀਤਾ, ਤਾਂ ਸਾਨੂੰ ਇੱਕ ਦੂਜੇ ਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ। ਸੋ ਮੈਂ ਉਮੀਦ ਕਰਦਾ ਕਿ ਉਹ ਮੇਰੀ ਅਗਲੇ ਦਿਨਾਂ 'ਚ ਜਦੋਂ ਵੀ ਉਹਨਾਂ ਨੂੰ ਫੁਰਸਤ ਮਿਲੂਗੀ, ਜੋ ਮੈਂ ਮੈਸੇਜ ਭੇਜਦਾ, ਕਿਉਂਕਿ ਮੈਂ ਜ਼ਿਆਦਾ ਫੋਨ ਉਹਨਾਂ ਨੂੰ ਜਾਂ ਵੀਡੀਓ ਕਾਲਾਂ ਨਹੀਂ ਕਰ ਸਕਦਾ, ਕਿਉਂਕਿ ਮੈਨੂੰ ਪਤਾ ਇੱਥੋਂ ਦੇ ਜਿਹੜਾ ਰਹਿਣ ਸਹਿਣ ਅਤੇ ਇੱਥੋਂ ਦੀ ਗੱਲਬਾਤ ਕਰਨ ਦਾ ਕਿਵੇਂ ਢੰਗ ਹੁੰਦਾ। ਜਦੋਂ ਉਹਨਾਂ ਨੂੰ ਸਮਾਂ ਮਿਲੂਗਾ ਤਾਂ ਜਗਰੂਪ ਸਿੰਘ ਬਰਾੜ ਜੀ ਮੇਰੇ ਚਾਚਾ ਜੀ ਅਤੇ ਉਹ ਜ਼ਰੂਰ ਗੱਲ ਕਰਨਗੇ। ਅਤੇ ਹਰਬੰਸ ਸਿੰਘ ਬੁੱਟਰ ਜੀ ਨੇ ਤਾਂ ਮੈਨੂੰ ਸੱਦਾ ਭੇਜਿਆ ਹੀ ਆ, ਅਤੇ ਅਗਲੇ ਦਿਨਾਂ 'ਚ ਅਸੀਂ ਉੱਥੇ ਕੈਲਗਰੀ ਜਾਵਾਂਗੇ ਅਤੇ ਸ਼ਾਇਦ ਉੱਥੇ ਕਿਤਾਬ ਨੂੰ ਰਿਲੀਜ਼ ਕਰਨ ਲਈ ਜਾਂ ਉਹਨਾਂ ਨੂੰ ਮੈਂ ਕੋਈ ਕਿਤਾਬ ਦੀਆਂ ਕਾਪੀਆਂ ਸੌਂਪਾਂ, ਤਾਂ ਕਿ ਇੱਧਰਲੇ ਅਖਬਾਰਾਂ 'ਚ ਵੀ ਮੇਰੇ ਜਿਹੜੇ ਲੇਖ ਆ ਉਹ ਪਹਿਲਾਂ ਵੀ ਜਿਵੇਂ ਛਪਦੇ ਰਹੇ ਆ।
ਕੈਨੇਡਾ 'ਚ ਜਾਂ USA 'ਚ ਇਹ, ਅਤੇ ਹੁਣ ਵੀ ਮੈਨੂੰ ਉਮੀਦ ਆ ਵੀ ਇਹ ਜਿਹੜੇ ਮੈਨੂੰ ਬਣਦਾ ਮਾਣ ਸਨਮਾਨ ਦੇਣਗੇ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।